ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। Punjab Hub news ਦੇਖ ਰਹੇ ਅਸੀਂ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ ਵੱਲੋਂ ਠੰਡੀ ਮਿੱਠੀ ਛਬੀਲ ਦਾ ਲਗਾਇਆ ਗਿਆ ਲੰਗਰ। ਹਰ ਸੇਵਾ ਦੇ ਕੰਮ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਵਾਲੀ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ ਵੱਲੋਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਰੋੜਾ ਟਾਇਰਸ ਤੇ ਜਲ ਜੀਰੇ ਅਤੇ ਠੰਡੇ ਮਿੱਠੇ ਸ਼ਰਬਤ ਦਾ ਲਗਾਇਆ ਗਿਆ ਲੰਗਰ। ਪਿਛਲੇ ਅੱਠ ਸਾਲਾਂ ਤੋਂ ਲਾਇਨਸ ਕਲੱਬ ਸੇਵਾ ਸਫਾਇਰ ਵੱਲੋਂ ਹਰ ਸਾਲ ਕੀਤਾ ਜਾਂਦਾ ਹੈ ਉਪਰਾਲਾ। ਸਭ ਤੋਂ ਵੱਧ ਭੀੜ ਵਾਲਾ ਏਰੀਆ, ਜਿੱਥੇ ਤਪਦੀ ਗਰਮੀ ਵਿੱਚ ਲੋਕਾਂ ਨੂੰ ਗਰਮੀ ਤੋਂ ਰਾਹਤ ਦੇਣ ਲਈ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ ਦੇ ਮੈਂਬਰ ਆਏ ਅੱਗੇ। ਲਾਇਨ ਵੀਕੇ ਸਹਿਗਲ, ਲਾਇਨ ਪ੍ਰੀਤ ਬਾਂਸਲ ਅਤੇ ਅਰੋੜਾ ਟਾਇਰਸ ਦੇ ਮਾਲਕ ਸਹਿਜਨੂਰ ਸਿੰਘ ਨੇ ਕਿਹਾ ਕਿ ਪ੍ਰਧਾਨ ਸ਼੍ਰੀ ਰਜੀਵ ਵਿਗ ਦੀ ਅਗਵਾਈ ਹੇਠ ਸਵੇਰ ਤੋਂ ਲੈ ਕੇ ਦੇਰ ਸ਼ਾਮ ਤੱਕ ਚੱਲਦਾ ਰਿਹਾ ਛਬੀਲ ਦਾ ਲੰਗਰ। ਲਾਇਨ ਮੈਂਬਰਾਂ ਨੇ ਕਿਹਾ ਕਿ ਸ਼੍ਰੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਛਬੀਲ ਵਿੱਚ ਕਿਸੇ ਵੀ ਤਰ੍ਹਾਂ ਦੀ ਵੀ ਕੋਈ ਕਮੀ ਨਹੀਂ ਆਈ। ਆਓ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਦੀ ਕੁਝ ਲਾਈਵ ਤਸਵੀਰਾਂ। ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Punjab Hub news।
Snappy.
ਆ ਬਾਬਾ ਗਰਜਾ ਤੇ ਬਾਬਾ ਬੋਤਾ ਮੁਗਲੇ ਪੜਨੇ ਪਏ ਆ। ਬਾਬਾ ਗਰਜਾ ਤੇ ਬਾਬਾ ਬੋਤਾ ਮੁਗਲੇ ਪੜਨੇ ਪਏ ਆ। ਸਿੰਘ ਰਾਹ ਰੋਕ ਕੇ ਖੜ ਗਏ ਸੀ, ਜੰਗ 'ਚ ਪਿੱਠ ਜੋੜ ਕੇ ਅੜ ਗਏ। ਖਾਨ ਸੀ ਕਹਿੰਦੇ ਸਿੰਘ ਨੇ ਮੁੱਕ ਗਏ, ਵੇਖੋ ਮੂੰਹ ਤੇ ਪਏ ਨੇ ਥੁੱਕ। ਜਾਂਦੇ ਕੱਟਦੇ ਤੇ ਭੱਜਦੇ ਰਾਹੇ ਰਾਹੇ ਆ। ਆ ਬਾਬਾ ਗਰਜਾ ਤੇ ਬਾਬਾ ਬੋਤਾ ਮੁਗਲੇ ਪੜਨੇ ਪਏ ਆ। ਬਾਬਾ ਗਰਜਾ ਤੇ ਬਾਬਾ ਬੋਤਾ ਗਰਜਾ ਸਿੰਘ ਨੇ ਮੈਂ ਫਰਮਾਨ ਇੱਕ ਕਰ ਲੱਗਾ, ਜਿਹਦੇ ਕੋਲ ਰੱਥ, ਜਿਹਦੇ ਕੋਲ ਗੱਦਾ, ਉਹ ਆਨਾ ਇੱਕ ਪਸੂਲ ਧਰ ਕੇ ਫੇਰ ਜਾਵੇ, ਫਿਰ ਤੋਂ ਟੋਪੀ ਮਾਰ ਕੇ ਤੋੜ ਕੇ ਨੱਚੇ। ਗਾਨੀ ਮੌਤ ਕੋਈ ਨਾ ਮਰਦਾ, ਸਿੰਘਾਂ ਦਾ ਇਤਿਹਾਸ ਗਵਾਹੀ ਭਰਦਾ। ਜੱਗਾਂ ਜੱਗ ਰਹਿਣਾ ਖਾਲਸਾ ਚੱਲ ਬਾਦਸ਼ਾਹ ਵਾਰੇ ਨਿਆਰੇ ਆ।
Snappy.
ਆ ਬਾਬਾ ਗਰਜਾ ਤੇ ਬਾਬਾ ਬੋਤਾ ਮੁਗਲੇ ਪਰਨੇ ਪਏ ਆ। ਬਾਬਾ ਗਰਜਾ ਤੇ ਬਾਬਾ ਬੋਤਾ ਮੁਗਲੇ ਪਰਨੇ ਪਏ ਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਹਿਜਨੂਰ ਸਿੰਘ ਜੀ।
ਬਟਾਲਾ ਸੇਵਾ ਸਫਾਇਰ ਦੇ ਪਲੇਟਫਾਰਮ ਤੇ ਅਰੋੜਾ ਟਾਇਰਸ ਤੋਂ ਜਿਹੜੀ ਹੈਗੀ ਛਬੀਲ ਲਗਾਈ ਗਈ ਹੈ ਸ਼੍ਰੀ ਗੁਰੂ ਅਰਜਨ ਦੇਵ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਸਰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਲਾਇਨਸ ਕਲੱਬ ਬਟਾਲਾ ਸੇਵਾ ਵੱਲੋਂ ਅੱਜ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕਰਦਿਆਂ ਛਬੀਲ ਲਗਾਈ ਹੈ ਅਰੋੜਾ ਟਾਇਰ ਹਾਊਸ ਤੇ, ਜਿਸ ਵਿੱਚ ਉਹਨਾਂ ਦੀ ਸਾਰੀ ਟੀਮ ਨੇ ਬਹੁਤ ਹੀ ਵੱਡਾ ਸਹਿਯੋਗ ਕੀਤਾ ਹੈ ਤੇ ਸਾਰੀ ਟੀਮ ਇੱਥੇ ਆ ਕੇ ਸੇਵਾ ਕਰ ਰਹੀ ਹੈ। ਉਸ ਤੋਂ ਬਾਅਦ ਮੇਰੇ ਅਰੋੜਾ ਟਾਇਰ ਦੇ ਸਾਰੇ EMPLOYEES ਸਾਡੇ ਨਾਲ ਸੇਵਾ ਕਰਨ ਵਿੱਚ ਸਮਰਪਿਤ ਨੇ ਤੇ ਸਾਨੂੰ ਬਹੁਤ ਹੀ ਖੁਸ਼ ਖੁਸ਼ੀ ਹੈ ਕਿ ਅੱਜ ਅਸੀਂ ਲਾਇਨਸ ਕਲੱਬ ਦੇ ਨਾਲ ਜੁੜ ਕੇ ਇਸ ਛਬੀਲ ਦਾ ਪ੍ਰੋਗਰਾਮ ਇੱਥੇ ਅਰੇਂਜ ਕਰ ਸਕਦੇ ਹਾਂ।
ਕਿੰਨੇ ਚਿਰ ਤੋਂ ਸੇਵਾ ਨਿਭਾ ਰਹੇ ਹੋ? ਕਿੰਨੇ ਚਿਰ ਤੋਂ ਛਬੀਲ ਲਗਾਈ ਜਾ ਰਹੀ ਹੈ?
ਸਾਨੂੰ ਟੋਟਲ ਪੰਜ ਸਾਲ ਹੋ ਚੁੱਕੇ ਨੇ, ਅਸੀਂ ਲਾਇਨਸ ਕਲੱਬ ਦੇ ਨਾਲ ਨਾਲ ਕੇ ਹਰ ਸਾਲ ਛਬੀਲ ਦਾ ਪ੍ਰੋਗਰਾਮ ਅਰੇਂਜ ਕਰਦੇ ਹਾਂ।
ਦੇ ਮੈਂਬਰਾਂ ਦਾ ਜਿਹੜੀ ਸਟਾਫ ਦਾ ਕਿਵੇਂ ਧੰਨਵਾਦ ਕਰਦੇ ਤੁਹਾਡਾ, ਇਹ ਪੂਰਾ ਸਹਿਯੋਗ ਦੇ ਰਹੇ ਨੇ, ਜਿਹਦੀ ਧੁੱਪ ਵਿੱਚ ਵੀ ਲੱਗੇ ਹੋਏ ਨੇ, ਨਿਰਪੱਖ ਸੇਵਾ ਕਰਦੇ ਨੇ।
ਅਸੀਂ ਉਹਨਾਂ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਹਾਂ ਕਿਉਂਕਿ ਉਹ ਇੰਨੀ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੀ ਦੁਕਾਨ ਤੇ ਆਏ ਨੇ ਤੇ ਇਸ ਛਬੀਲ ਦੇ ਪ੍ਰੋਗਰਾਮ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਨਿਭਾ ਰਹੇ ਨੇ। Thank you ਜੀ।
ਠੀਕ ਹੈ ਸਰ। ਸਰ, ਅੱਜ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ ਵੱਲੋਂ ਜਿਹੜੀ ਛਬੀਲ ਲਗਾਈ ਗਈ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ, ਸਰ ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੇ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ ਵੱਲੋਂ ਅਹ, ਆਪਣੇ ਪ੍ਰਧਾਨ ਰਜੀਵ ਵਿਰਕ ਜੀ ਦੀ ਅਹ, ਦਿਸ਼ਾ ਨਿਰਦੇਸ਼ਾਂ ਦੇ ਵਿੱਚ ਆਪਣਾ ਲਾਇਨ ਆਪਣਾ ਕੁਲਦੀਪ ਸਿੰਘ ਅਰੋੜਾ ਜੀ ਨੇ ਆਪ ਇੱਥੇ ਜ- ਛਬੀਲ ਦਾ ਅਹ, ਉਪਚਾਰ ਕੀਤਾ ਹੈ। ਅਸੀਂ ਅੱਜ ਉੱਥੇ ਸਾਰੇ ਇਕੱਤਰ ਹੋਏ ਹਾਂ। ਅਸੀਂ ਭਰਾ ਤੋਂ ਅੱਗੇ ਪ੍ਰਾਰਥਨਾ ਵੀ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਅਹ, ਹਰ ਸਾਲ ਜਿਹੜਾ ਵਾ ਉਹ ਛਬੀਲ ਦਾ ਪ੍ਰੋਗਰਾਮ ਲਾਉਂਦੇ ਰਹਿਣ ਔਰ ਲੋਕਾਂ ਦੀ ਸੇਵਾ ਕਰਦੇ ਰਹਿਣ।
ਸਰ, ਕਿੰਨੇ ਚਿਰਾਂ ਤੋਂ ਲਾਇਨਸ ਕਲੱਬ ਪਲੇਟਫਾਰਮ ਤੇ ਪ੍ਰੋਗਰਾਮ ਕੀਤਾ ਜਾ ਰਿਹਾ ਹੈ ਛਬੀਲ?
ਤੇ ਲਗਾਤਾਰ ਸੱਤ ਅੱਠ ਸਾਲ ਤੋਂ ਤੇ ਅਸੀਂ ਦੇਖ ਰਹੇ ਹਾਂ। ਜਦੋਂ ਤੋਂ ਮੈਂ ਜੁਆਇਨ ਕੀਤਾ ਲਾਇਨਸ ਕਲੱਬ, ਉਦੋਂ ਤੋਂ ਤੇ ਮੈਂ ਦੇਖ ਹੀ ਰਿਹਾ ਇਹ ਪ੍ਰੋਗਰਾਮ ਹਰ ਸਾਲ ਹੀ ਹੈ ਕੁਲਦੀਪ ਸਿੰਘ ਅਰੋੜਾ ਜੀ ਕਰਦੇ ਨੇ।
ਸਰ, ਬਾਕੀ ਮੈਂਬਰਾਂ ਦਾ ਕਿਵੇਂ ਧੰਨਵਾਦ ਕਰਦੇ ਹੋ ਜਿਹੜੇ ਅੱਜ ਇਸ ਛਬੀਲ ਵਿੱਚ ਪਹੁੰਚੇ ਨੇ, ਤੁਹਾਡਾ ਸਹਿਯੋਗ ਦੇ ਰਹੇ ਨੇ?
ਦੇਖੋ, ਉਹ ਤੇ ਹਰ ਵੇਲੇ ਸਾਡੇ ਮੈਂਬਰਸ, ਸਾਡੇ ਅਹ, ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਹਾਜ਼ਰ ਹੋ ਜਾਂਦੇ ਹਾਂ। ਤੇ ਕੁਲਦੀਪ ਸਿੰਘ ਅਰੋੜਾ ਜੀ ਇੰਨਾ ਮਾਣ ਬਖਸ਼ਦੇ ਨੇ, ਮੈਂ ਇਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ ਹਾਂ ਜਿਹੜਾ ਕਿ ਇਹਨਾਂ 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 ਨੂੰ ਮਾਣ ਬਖਸ਼ਿਆ।
ਅੱਜ ਅਸੀਂ ਲਾਇਨ ਕਲੱਬ ਬਟਾਲਾ ਸੇਵਾ ਸਫਾਇਰ ਔਰ ਸਾਡੇ ਬਹੁਤ ਹੀ ਰਿਸਪੈਕਟਡ ਮੈਂਬਰ ਲਾਇਨ ਕੁਲਦੀਪ ਸਿੰਘ ਅਰੋੜਾ ਔਰ ਉਹਨਾਂ ਦੇ ਬੇਟੇ ਲਾਇਨ ਸਹਿਜਨੂਰ ਸਿੰਘ ਅਰੋੜਾ, ਉਹਨਾਂ ਦੇ ਸ਼ੋਰੂਮ ਦੇ ਅਰੋੜਾ ਟਾਇਰ ਹਾਊਸ ਤੇ ਸਾਡੀ ਲਾਇਨ ਕਲੱਬ ਬਟਾਲਾ ਸੇਵਾ ਤੋਂ ਮੌਜੂਦਾ ਸਚਿਵ ਐਮਜੀਐਫ ਲਾਇਨ ਪਨੀਤ ਬੰਸਲ ਔਰ ਜਿਹੜੇ ਕਿ ਹੁਣ ਸਾਡੇ ਨਵੇਂ ਨਵੇਂ ਪ੍ਰਧਾਨ ਇਲੈਕਟ ਹੋਏ ਨੇ, ਔਰ ਸਾਡੇ ਨਾਲ ਲਾਇਨ ਅਸ਼ੋਕ ਮਹਾਜਨ ਜੀ, ਲਾਇਨ ਵਰਿੰਦਰ ਜੀ, ਲਾਇਨ ਸਾਹਿਲ ਮਹਾਜਨ ਜੀ, ਅਸੀਂ ਸਾਰੇ ਅੱਜ ਲਾਇਨ ਕਲੱਬ ਦੇ ਬੈਨਰ ਹੇਠ ਇਕੱਠੇ ਹੋਏ ਹਾਂ ਔਰ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਦੇ ਉੱਪਰ ਅੱਜ ਅਸੀਂ ਇਹ ਠੰਡੇ ਜਲ ਦੀ ਛਬੀਲ ਲਗਾਈ ਏ। ਔਰ ਅਸੀਂ ਪਿਛਲੇ ਕੁਝ ਸਾਲਾਂ ਤੋਂ ਇੱਥੇ ਹੀ ਅਰੋੜਾ ਟਾਇਰ ਦੇ ਉੱਤੇ ਅਸੀਂ ਆਪਸ 'ਚ ਸਾਰੇ ਅਰੋੜਾ ਪਰਿਵਾਰ ਔਰ ਲਾਇਨ ਕਲੱਬ ਵਾਲੇ ਮਿਲ ਕੇ ਅਸੀਂ ਇੱਕ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਇਸ ਦਿਹਾੜੇ ਦੇ ਉੱਤੇ ਅਸੀਂ ਛਬੀਲ ਲਾ ਕੇ ਔਰ ਜਿਹੜੇ ਲੋਕੀ ਦੇ ਸੰਗਤ ਨੇ, ਉਹਨਾਂ ਦੀ ਸੇਵਾ ਕਰਦੇ ਹਾਂ। ਔਰ ਅਸੀਂ ਗੁਰੂ ਜੀ ਦੇ ਅੱਗੇ ਪ੍ਰਾਰਥਨਾ ਵੀ ਕਰਾਂਗੇ ਕਿ ਇਹ ਉਦਮ ਜਿਹੜਾ ਸਾਨੂੰ ਬਖਸ਼ਿਆ ਹੈ, ਹਰ ਸਾਲ ਬਖਸ਼ਣ ਔਰ ਸਾਡੇ ਮੈਂਬਰ, ਸਾਡੇ ਪਰਿਵਾਰ ਸਭ ਰਾਜੀ ਖੁਸ਼ੀ ਰਹਿਣ, ਤਾਂ ਕਿ ਅਸੀਂ ਉਹਨਾਂ ਦੀ ਜਿੰਨੀ ਕੁ ਸਾਡੇ ਕੋਲ ਥੋੜ੍ਹੀ ਬਹੁਤੀ ਸੇਵਾ ਹੋ ਸਕਦੀ ਹੈ, ਅਸੀਂ ਅਰੋੜਾ ਪਰਿਵਾਰ ਦੇ ਤੇ ਇੱਥੇ ਹੀ ਔਰ ਆਪਣੀ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ ਦੇ ਸਾਰੇ ਮੈਂਬਰਾਂ ਨਾਲ ਇੱਥੇ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।